ਇਹ ਇੱਕ ਗੁੰਡਿਆਂ ਦਾ ਸੰਗਠਿਤ, ਮੈਂ ਕਹੂੰਗਾ ਇੱਕ ਗਰੁੱਪ ਬਣ ਚੁੱਕਿਆ ਹੈ, ਜਿਹਦੇ ਨਾਲ ਵੀਹ ਪੱਚੀ ਸਿਵਲ ਕੱਪੜਿਆਂ 'ਚ ਬੰਦੇ ਹੁੰਦੇ ਆ, ਜਿਹਨੂੰ ਜੀ ਕਰਦਾ ਚੱਕ ਕੇ ਲੈ ਜਾਂਦੇ ਆ। ਨਰਿੰਦਰਦੀਪ ਸਿੰਘ ਨੂੰ ਮਾਰਨ ਵਾਲੇ ਇਹ ਲੋਕ, ਇਹ ਕੋਈ ਨਹੀਂ ਬਚਣਾ ਚਾਹੀਦਾ, ਚਾਹੇ ਉਹ ਸੀਆਈਏ ਦਾ ਇੰਚਾਰਜ ਹੋਵੇ। ਇਹ ਸਾਡੇ ਬੱਚੇ ਬੱਕਰਿਆਂ ਵਾਂਗੂ ਮਾਰੀ ਜਾਂਦੇ ਆ। ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਸੱਥਾਂ ਚੋਂ ਚੱਲੂਗੀ, ਮੈਂ ਪੁੱਛਣਾ ਚਾਹੁੰਦਾ ਕਿ ਐਂ ਚੱਲੂਗੀ? ਆਹ ਸਾਡੇ ਬੱਚੇ ਮਾਰੋਗੇ ਐਂ? ਐਸਐਸਪੀ ਨੇ ਅੱਜ ਤੱਕ ਚਾਰ ਦਿਨ ਹੋ ਗਏ ਕੀ ਕਾਰਵਾਈ ਕੀਤੀ ਹੈ? ਉਹ ਉਸੇ ਤਰ੍ਹਾਂ ਗੁੰਡਿਆਂ ਦਾ ਸੰਗਠਿਤ ਗਰੋਹ ਧਮਕੀਆਂ ਦੇ ਰਿਹਾ ਹੈ, ਉਹ ਪਰਿਵਾਰ ਨੂੰ ਧਮਕੀਆਂ ਦੇ ਰਿਹਾ ਹੈ। ਦੋ ਦਿਨ ਸੀਐਮ ਇੱਥੇ ਰਹਿ ਕੇ ਗਿਆ, ਇੱਥੇ ਹੀ ਸਾਡੇ ਬੱਚਾ ਮਾਰਿਆ ਗਿਆ। ਕੋਈ ਆਮ ਆਦਮੀ ਪਾਰਟੀ ਦਾ ਲੀਡਰ ਆਇਆ? ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਲੋਕਾਂ ਨਾਲ ਕੀ ਹੋ ਰਿਹਾ ਹੈ? ਜਿਹੜੀ ਪੁਲਿਸ ਹੈ ਉਹ ਬਘਿਆੜਾਂ ਦਾ ਰੂਪ ਧਾਰਨ ਕਰ ਚੁੱਕੀ ਹੈ ਕਿ ਜਿਸ ਨੂੰ ਮਰਜ਼ੀ ਜੀ ਚੱਕਿਆ ਉਸ ਨੂੰ ਚੱਕ ਕੇ ਮਾਰ ਦਿੱਤਾ ਜਾਵੇ। ਅੱਜ ਦੇ ਇਸ ਰੋਸ ਧਰਨੇ ਵਿੱਚ ਇਕੱਤਰ ਸਮੂਹ ਸਾਧ ਸੰਗਤ ਜੀ ਨੂੰ ਨਮਰਤਾ ਸਹਿਤ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸੰਘਰਸ਼ ਜੋ ਨਰਿੰਦਰਦੀਪ ਸਿੰਘ ਨੂੰ ਪੁਲਿਸ ਨੇ ਤਸ਼ੱਦਦ ਕਰਕੇ ਸ਼ਹੀਦ ਕੀਤਾ ਹੈ, ਉਹਦੇ ਸਬੰਧ ਵਿੱਚ ਇੱਥੇ ਆਪਾਂ ਇਕੱਤਰ ਕੀ ਹੋਏ ਆ। ਮੇਰੀ ਬੇਨਤੀ ਹੈ ਕਿ ਜਿਹੜੇ ਅਸੀਂ ਲੰਮੇ ਸਮੇਂ ਤੋਂ ਸਾਰੀਆਂ ਜਥੇਬੰਦੀਆਂ ਇਹ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਦਿਨ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਸ ਦਿਨ ਤੋਂ ਪੁਲਿਸ ਦਾ ਰਾਜ ਹੈ। ਜਿਹੜੇ ਕਹਿੰਦੇ ਆ ਕਿ ਨਸ਼ੇ ਖਾਤਰ ਅਸੀਂ ਬੰਦੇ ਫੜੇ ਆ, ਝੋਟੇ ਵਾਲੇ ਕੇਸ ਦੇ ਵਿੱਚ ਅਸੀਂ ਛੇ ਮਹੀਨੇ ਧਰਨਾ ਲਾਈ ਰੱਖਿਆ ਮਾਨਸਾ। ਅਸੀਂ ਦੱਸਿਆ ਕਿ ਆਹ ਡੀਐਸਪੀ, ਆਹ ਆਹ ਬੰਦੇ ਜਿਹੜੇ ਫੈਕਟਰੀਆਂ ਲਾਈ ਬੈਠੇ ਆ ਨਸ਼ਿਆਂ ਦੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਪਰ ਦੁੱਖ ਦੀ ਗੱਲ ਹੈ ਕਿ ਇਹ ਜਿਹੜੀ ਪੁਲਿਸ ਹੈ ਉਹ ਬਘਿਆੜਾਂ ਦਾ ਰੂਪ ਧਾਰਨ ਕਰ ਚੁੱਕੀ ਹੈ। ਇੱਕ ਸੰਗਠਿਤ ਰੂਪ ਦੇ ਵਿੱਚ ਇੱਕ ਪੁਲਿਸ ਜੋ ਕਿ ਇੱਕ ਇਸ ਤਰ੍ਹਾਂ ਦਾ ਹਊਆ ਪੇਸ਼ ਕਰ ਰਹੀ ਹੈ ਕਿ ਜਿਸ ਨੂੰ ਮਰਜ਼ੀ ਜੀ ਚੱਕਿਆ ਉਸ ਨੂੰ ਚੱਕ ਕੇ ਮਾਰ ਦਿੱਤਾ ਜਾਵੇ, ਜਿਸ ਨੂੰ ਜੀ ਕੀਤਾ ਚੱਕ ਕੇ ਟੌਰਚਰ ਕੀਤਾ ਜਾਵੇ। ਇਸੇ ਕਿਰਨਦੀਪ ਨੇ ਪਿਛਲੀ ਵਿਸਾਖੀ ਤੇ ਦਮਦਮਾ ਸਾਹਿਬ ਦੀ ਧਰਤੀ ਤੇ ਇੱਕ ਲਵਪ੍ਰੀਤ ਮੁੰਡਾ ਅਕਲੀਏ ਤੋਂ ਆ ਮਾਨਸਾ ਤੋਂ, ਉਹਨੂੰ ਵੀ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸ਼ਰੇਆਮ ਵਿਰੋਧ ਕੀਤਾ ਕਿ ਤੂੰ ਕਿਉਂ ਆ ਇਸ ਨੂੰ ਚੱਕ ਕੇ ਲਿਜਾ ਰਿਹਾ ਹੈ। ਇਹ ਇੱਕ ਗੁੰਡਿਆਂ ਦਾ ਸੰਗਠਿਤ ਗਠਿਤ ਇੱਕ ਮੈਂ ਕਹੂੰਗਾ ਇੱਕ ਗਰੁੱਪ ਬਣ ਚੁੱਕਿਆ ਜਿਹਦੇ ਨਾਲ ਵੀਹ ਪੱਚੀ ਸਿਵਲ ਕੱਪੜਿਆਂ 'ਚ ਬੰਦੇ ਹੁੰਦੇ ਆ, ਜਿਹਨੂੰ ਜੀ ਕਰਦਾ ਚੱਕ ਕੇ ਲੈ ਜਾਂਦੇ ਆ। ਨਰਿੰਦਰਦੀਪ ਸਿੰਘ ਨੂੰ ਮਾਰਨ ਵਾਲੇ ਇਹ ਲੋਕ, ਇਹ ਕੋਈ ਨਹੀਂ ਬਚਣਾ ਚਾਹੀਦਾ, ਚਾਹੇ ਉਹ ਸੀਆਈਏ ਦਾ ਇੰਚਾਰਜ ਹੋਵੇ। ਅਸੀਂ ਪੁਰਜ਼ੋਰ ਤੌਰ ਤੇ ਮੰਗ ਕਰਦੇ ਹਾਂ ਕਿ ਇਸ ਦੇ ਵਿੱਚ ਇਹਦੀ ਕੋਈ ਐਸਆਈਟੀ ਬਣਾ ਕੇ ਜੁਡੀਸ਼ੀਅਲ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸੀਆਈਏ ਹੁੰਦਾ ਉਹ ਸਿੱਧਾ ਐਸਐਸਪੀ ਨੂੰ ਇਨਵੋਲਵ ਹੁੰਦਾ ਹੈ, ਤੇ ਫਿਰ ਐਸਐਸਪੀ ਨੂੰ ਪਤਾ ਹੀ ਹੈ ਵੀ ਉੱਥੇ ਕੀ ਹੋ ਰਿਹਾ। ਐਸਐਸਪੀ ਨੇ ਅੱਜ ਤੱਕ ਚਾਰ ਦਿਨ ਹੋ ਗਏ ਕੀ ਕਾਰਵਾਈ ਕੀਤੀ ਹੈ? ਉਹ ਉਸੇ ਤਰ੍ਹਾਂ ਗੁੰਡਿਆਂ ਦਾ ਸੰਗਠਿਤ ਗਰੋਹ ਧਮਕੀਆਂ ਦੇ ਰਿਹਾ ਹੈ, ਉਹ ਪਰਿਵਾਰ ਨੂੰ ਧਮਕੀਆਂ ਦੇ ਰਿਹਾ ਹੈ। ਉਹ ਜੇ ਅਸੀਂ ਕੋਈ ਖਬਰਾਂ ਲਵਾਉਣੇ ਆ, ਸਾਨੂੰ ਫੋਨ ਆ ਰਹੇ ਹੈ ਕਿ ਤੁਸੀਂ ਕਿਉਂ ਲਵਾ ਰਹੇ ਹੋ। ਪਰ ਮੈਂ ਇੱਕ ਗੱਲ ਦੱਸ ਦੇਵਾਂ, ਅਸੀਂ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੇ ਹਾਂ, ਤੇ ਮੈਂ ਇਹ ਵੀ ਕਹਿਣਾ ਕਿ ਜੇਕਰ ਲੋੜ ਪਈ ਤਾਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਕਿਤੇ ਵੀ ਪਿੱਛੇ ਨਹੀਂ ਹਟਾਂਗੇ। ਮੈਂ ਹਾਈ ਕੋਰਟ ਦੇ ਵਿੱਚ ਦੋ ਤਿੰਨ ਸੀਨੀਅਰ ਵਕੀਲਾਂ ਨਾਲ ਗੱਲ ਕਰੀ ਹੈ, ਉਹ ਕਹਿੰਦੇ ਪਰਿਵਾਰ ਦਾ ਕੋਈ ਵੀ ਜੀ ਸਾਨੂੰ ਆ ਕੇ ਦੱਸੇ, ਅਸੀਂ ਹਾਈ ਕੋਰਟ ਦੇ ਵਿੱਚ ਰਿਟ ਮੂਵ ਕਰਾਂਗੇ, ਜਿਹਦੇ 'ਚ ਜੇ ਫਾਜ਼ਿਲਕਾ ਦੇ ਵਿੱਚ ਕੋਈ ਲੱਖ ਰੁਪਈਆ ਇੱਕ ਐਸਐਚਓ ਨੇ ਲੈ ਲਿਆ ਤੇ ਐਸਐਸਪੀ ਸਸਪੈਂਡ ਕਰਤਾ, ਤੇ ਇੱਥੇ ਉਹ ਇੱਥੇ ਪਤਾ ਹੀ ਨਹੀਂ ਲੱਗਦਾ, ਜਿਵੇਂ ਕਸਾਈ ਬੱਕਰਾ ਝਟਕਾਉਂਦਾ ਉਹ ਵੀ ਰੰਬੀ ਆਪਦੀ ਤਿੱਖੀ ਕਰਦਾ ਪਹਿਲਾਂ। ਇਹ ਸਾਡੇ ਬੱਚੇ ਬੱਕਰਿਆਂ ਵਾਂਗੂ ਮਾਰੀ ਜਾਂਦੇ ਆ। ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਸੱਥਾਂ ਚੋਂ ਚੱਲੂਗੀ, ਮੈਂ ਪੁੱਛਣਾ ਚਾਹੁੰਦਾ ਕਿ ਐਂ ਚੱਲੂਗੀ? ਆਹ ਸਾਡੇ ਬੱਚੇ ਮਾਰੋਗੇ ਐਂ? ਉਹ ਜਦੋਂ ਸਾਡੇ ਬੱਚੇ, ਇੱਕ ਅਧਿਆਪਕ ਜਿਹੜਾ ਪੜ੍ਹਾ ਰਿਹਾ ਹੋਵੇ, ਉਹਨਾਂ ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਤਸੀਹੇ ਦੇ ਦੇ ਕੇ ਉਸ ਤਰ੍ਹਾਂ ਥਰਡ ਡਿਗਰੀ ਦਾ ਟੌਰਚਰ ਕਰਕੇ ਮਾਰੋਗੇ, ਫਿਰ ਸਾਡਾ ਆਮ ਲੋਕਾਂ ਦਾ ਇੱਥੇ ਜੀਵਨਾ ਕੀ ਹੋਊਗਾ? ਤੇ ਮੈਂ ਦੋ ਦਿਨ ਇੱਥੇ ਭਗਵੰਤ ਮਾਨ ਉਹਨਾਂ ਦੀ ਸੀਆਈਡੀ ਇੱਥੇ ਖੜੀ ਹੈ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਦੋ ਦਿਨ ਸੀਐਮ ਇੱਥੇ ਰਹਿ ਕੇ ਗਿਆ, ਇੱਥੇ ਹੀ ਸਾਡੇ ਬੱਚਾ ਮਾਰਿਆ ਗਿਆ। ਕੋਈ ਆਮ ਆਦਮੀ ਪਾਰਟੀ ਦਾ ਲੀਡਰ ਆਇਆ? ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਲੋਕਾਂ ਨਾਲ ਕੀ ਹੋ ਰਿਹਾ ਹੈ? ਤੇ ਮੈਂ ਅਖੀਰ ਦੇ ਵਿੱਚ ਪਰਿਵਾਰ ਨੂੰ ਤੇ ਸਾਰੀ ਸੰਗਠਿਤ ਕਮੇਟੀ ਨੂੰ ਅਪੀਲ ਕਰਦਾ ਕਿ ਸੰਘਰਸ਼ ਨੂੰ ਜਿਵੇਂ ਮਰਜ਼ੀ ਤਿੱਖਾ ਕਰੋਗੇ, ਅਸੀਂ ਤੁਹਾਡੇ ਨਾਲ ਹੈ ਤੇ ਹਰ ਮੋੜ ਤੇ ਤੁਹਾਡੇ ਨਾਲ ਖੜਾਂਗੇ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਰੋਸ ਧਰਨੇ ਵਿੱਚ ਇਕੱਤਰ ਸਮੂਹ ਸਾਧ ਸੰਗਤ ਜੀ ਨੂੰ ਨਮਰਤਾ ਸਹਿਤ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸੰਘਰਸ਼ ਜੋ ਨਰਿੰਦਰਦੀਪ ਸਿੰਘ ਨੂੰ ਪੁਲਿਸ ਨੇ ਤਸ਼ੱਦਦ ਕਰਕੇ ਸ਼ਹੀਦ ਕੀਤਾ ਹੈ, ਉਹਦੇ ਸਬੰਧ ਵਿੱਚ ਇੱਥੇ ਆਪਾਂ ਇਕੱਤਰ ਕੀ ਹੋਏ ਆ। ਮੇਰੀ ਬੇਨਤੀ ਹੈ ਕਿ ਜਿਹੜੇ ਅਸੀਂ ਲੰਮੇ ਸਮੇਂ ਤੋਂ ਸਾਰੀਆਂ ਜਥੇਬੰਦੀਆਂ ਇਹ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਦਿਨ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਸ ਦਿਨ ਤੋਂ ਪੁਲਿਸ ਦਾ ਰਾਜ ਹੈ। ਜਿਹੜੇ ਕਹਿੰਦੇ ਆ ਕਿ ਨਸ਼ੇ ਖਾਤਰ ਅਸੀਂ ਬੰਦੇ ਫੜੇ ਆ, ਝੋਟੇ ਵਾਲੇ ਕੇਸ ਦੇ ਵਿੱਚ ਅਸੀਂ ਛੇ ਮਹੀਨੇ ਧਰਨਾ ਲਾਈ ਰੱਖਿਆ ਮਾਨਸਾ। ਅਸੀਂ ਦੱਸਿਆ ਕਿ ਆਹ ਡੀਐਸਪੀ, ਆਹ ਆਹ ਬੰਦੇ ਜਿਹੜੇ ਫੈਕਟਰੀਆਂ ਲਾਈ ਬੈਠੇ ਆ ਨਸ਼ਿਆਂ ਦੀਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਪਰ ਦੁੱਖ ਦੀ ਗੱਲ ਹੈ ਕਿ ਇਹ ਜਿਹੜੀ ਪੁਲਿਸ ਹੈ ਉਹ ਬਘਿਆੜਾਂ ਦਾ ਰੂਪ ਧਾਰਨ ਕਰ ਚੁੱਕੀ ਹੈ। ਇੱਕ ਸੰਗਠਿਤ ਰੂਪ ਦੇ ਵਿੱਚ ਇੱਕ ਪੁਲਿਸ ਜੋ ਕਿ ਇੱਕ ਇਸ ਤਰ੍ਹਾਂ ਦਾ ਹਊਆ ਪੇਸ਼ ਕਰ ਰਹੀ ਹੈ ਕਿ ਜਿਸ ਨੂੰ ਮਰਜ਼ੀ ਜੀ ਚੱਕਿਆ ਉਸ ਨੂੰ ਚੱਕ ਕੇ ਮਾਰ ਦਿੱਤਾ ਜਾਵੇ, ਜਿਸ ਨੂੰ ਜੀ ਕੀਤਾ ਚੱਕ ਕੇ ਟੌਰਚਰ ਕੀਤਾ ਜਾਵੇ। ਇਸੇ ਕਿਰਨਦੀਪ ਨੇ ਪਿਛਲੀ ਵਿਸਾਖੀ ਤੇ ਦਮਦਮਾ ਸਾਹਿਬ ਦੀ ਧਰਤੀ ਤੇ ਇੱਕ ਲਵਪ੍ਰੀਤ ਮੁੰਡਾ ਅਕਲੀਏ ਤੋਂ ਆ ਮਾਨਸਾ ਤੋਂ, ਉਹਨੂੰ ਵੀ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸ਼ਰੇਆਮ ਵਿਰੋਧ ਕੀਤਾ ਕਿ ਤੂੰ ਕਿਉਂ ਆ ਇਸ ਨੂੰ ਚੱਕ ਕੇ ਲਿਜਾ ਰਿਹਾ ਹੈ। ਇਹ ਇੱਕ ਗੁੰਡਿਆਂ ਦਾ ਸੰਗਠਿਤ ਗਠਿਤ ਇੱਕ, ਮੈਂ ਕਹੂੰਗਾ ਇੱਕ ਗਰੁੱਪ ਬਣ ਚੁੱਕਿਆ ਹੈ, ਜਿਹਦੇ ਨਾਲ ਵੀਹ ਪੱਚੀ ਸਿਵਲ ਕੱਪੜਿਆਂ 'ਚ ਬੰਦੇ ਹੁੰਦੇ ਆ, ਜਿਹਨੂੰ ਜੀ ਕਰਦਾ ਚੱਕ ਕੇ ਲੈ ਜਾਂਦੇ ਆ। ਨਰਿੰਦਰਦੀਪ ਸਿੰਘ ਨੂੰ ਮਾਰਨ ਵਾਲੇ ਇਹ ਲੋਕ, ਇਹ ਕੋਈ ਨਹੀਂ ਬਚਣਾ ਚਾਹੀਦਾ, ਚਾਹੇ ਉਹ ਸੀ ਆਈ ਏ ਦਾ ਇੰਚਾਰਜ ਹੋਵੇ। ਅਸੀਂ ਪੁਰਜ਼ੋਰ ਤੌਰ ਤੇ ਮੰਗ ਕਰਦੇ ਹਾਂ ਕਿ ਇਸ ਦੇ ਵਿੱਚ ਇਹਦੀ ਕੋਈ ਐਸ I T ਬਣਾ ਕੇ ਜੁਡੀਸ਼ੀਅਲ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸੀ ਆਈ ਏ ਹੁੰਦਾ ਉਹ ਸਿੱਧਾ ਐਸ ਐਸ ਪੀ ਨੂੰ ਇਨਵੋਲਵ ਹੁੰਦਾ ਹੈ, ਤੇ ਫਿਰ ਐਸ ਐਸ ਪੀ ਨੂੰ ਪਤਾ ਹੀ ਹੈ ਵੀ ਉੱਥੇ ਕੀ ਹੋ ਰਿਹਾ। ਐਸ ਐਸ ਪੀ ਨੇ ਅੱਜ ਤੱਕ ਚਾਰ ਦਿਨ ਹੋ ਗਏ ਕੀ ਕਾਰਵਾਈ ਕੀਤੀ ਹੈ? ਉਹ ਉਸੇ ਤਰ੍ਹਾਂ ਗੁੰਡਿਆਂ ਦਾ ਸੰਗਠਿਤ ਗਰੋਹ ਧਮਕੀਆਂ ਦੇ ਰਿਹਾ ਹੈ, ਉਹ ਪਰਿਵਾਰ ਨੂੰ ਧਮਕੀਆਂ ਦੇ ਰਿਹਾ ਹੈ। ਉਹ ਜੇ ਅਸੀਂ ਕੋਈ ਖਬਰਾਂ ਲਵਾਉਣੇ ਆ, ਸਾਨੂੰ ਫੋਨ ਆ ਰਹੇ ਹੈ ਕਿ ਤੁਸੀਂ ਕਿਉਂ ਲਵਾ ਰਹੇ ਹੋ। ਪਰ ਮੈਂ ਇੱਕ ਗੱਲ ਦੱਸ ਦੇਵਾਂ, ਅਸੀਂ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੇ ਹਾਂ, ਤੇ ਮੈਂ ਇਹ ਵੀ ਕਹਿਣਾ ਕਿ ਜੇਕਰ ਲੋੜ ਪਈ ਤਾਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਕਿਤੇ ਵੀ ਪਿੱਛੇ ਨਹੀਂ ਹਟਾਂਗੇ। ਮੈਂ ਹਾਈ ਕੋਰਟ ਦੇ ਵਿੱਚ ਦੋ ਤਿੰਨ ਸੀਨੀਅਰ ਵਕੀਲਾਂ ਨਾਲ ਗੱਲ ਕਰੀ ਹੈ, ਉਹ ਕਹਿੰਦੇ ਪਰਿਵਾਰ ਦਾ ਕੋਈ ਵੀ ਜੀ ਸਾਨੂੰ ਆ ਕੇ ਦੱਸੇ, ਅਸੀਂ ਹਾਈ ਕੋਰਟ ਦੇ ਵਿੱਚ ਰਿਟ ਮੂਵ ਕਰਾਂਗੇ, ਜਿਹਦੇ 'ਚ ਜੇ ਫਾਜ਼ਿਲਕਾ ਦੇ ਵਿੱਚ ਕੋਈ ਲੱਖ ਰੁਪਈਆ ਇੱਕ ਐਸਐਚਓ ਨੇ ਲੈ ਲਿਆ ਤੇ ਐਸਐਸਪੀ ਸਸਪੈਂਡ ਕਰਤਾ, ਤੇ ਇੱਥੇ ਉਹ ਇੱਥੇ ਪਤਾ ਹੀ ਨਹੀਂ ਲੱਗਦਾ, ਜਿਵੇਂ ਕਸਾਈ ਬੱਕਰਾ ਝਟਕਾਉਂਦਾ, ਉਹ ਵੀ ਰੰਬੀ ਆਪਦੀ ਤਿੱਖੀ ਕਰਦਾ ਪਹਿਲਾਂ। ਇਹ ਸਾਡੇ ਬੱਚੇ ਬੱਕਰਿਆਂ ਵਾਂਗੂ ਮਾਰੀ ਜਾਂਦੇ ਆ। ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਸੱਥਾਂ ਚੋਂ ਚੱਲੂਗੀ, ਮੈਂ ਪੁੱਛਣਾ ਚਾਹੁੰਦਾ ਕਿ ਐਂ ਚੱਲੂਗੀ? ਆਹ ਸਾਡੇ ਬੱਚੇ ਮਾਰੋਗੇ ਐਂ? ਉਹ ਜਦੋਂ ਸਾਡੇ ਬੱਚੇ, ਇੱਕ ਅਧਿਆਪਕ ਜਿਹੜਾ ਪੜ੍ਹਾ ਰਿਹਾ ਹੋਵੇ, ਉਹਨਾਂ ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਤਸੀਹੇ ਦੇ ਦੇ ਕੇ, ਉਸ ਤਰ੍ਹਾਂ ਥਰਡ ਡਿਗਰੀ ਦਾ ਟੌਰਚਰ ਕਰਕੇ ਮਾਰੋਗੇ, ਫਿਰ ਸਾਡਾ ਆਮ ਲੋਕਾਂ ਦਾ ਇੱਥੇ ਜੀਵਨਾ ਕੀ ਹੋਊਗਾ? ਤੇ ਮੈਂ ਦੋ ਦਿਨ ਇੱਥੇ ਭਗਵੰਤ ਮਾਨ, ਉਹਨਾਂ ਦੀ ਸੀਆਈਡੀ ਇੱਥੇ ਖੜੀ ਹੈ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਦੋ ਦਿਨ ਸੀਐਮ ਇੱਥੇ ਰਹਿ ਕੇ ਗਿਆ, ਇੱਥੇ ਹੀ ਸਾਡੇ ਬੱਚਾ ਮਾਰਿਆ ਗਿਆ। ਕੋਈ ਆਮ ਆਦਮੀ ਪਾਰਟੀ ਦਾ ਲੀਡਰ ਆਇਆ? ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਲੋਕਾਂ ਨਾਲ ਕੀ ਹੋ ਰਿਹਾ ਹੈ? ਤੇ ਮੈਂ ਅਖੀਰ ਦੇ ਵਿੱਚ ਪਰਿਵਾਰ ਨੂੰ ਤੇ ਸਾਰੀ ਸੰਗਠਿਤ ਕਮੇਟੀ ਨੂੰ ਅਪੀਲ ਕਰਦਾ ਕਿ ਸੰਘਰਸ਼ ਨੂੰ ਜਿਵੇਂ ਮਰਜ਼ੀ ਤਿੱਖਾ ਕਰੋਗੇ, ਅਸੀਂ ਤੁਹਾਡੇ ਨਾਲ ਹੈ ਤੇ ਹਰ ਮੋੜ ਤੇ ਤੁਹਾਡੇ ਨਾਲ ਖੜਾਂਗੇ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।